ਤਾਂਗੇ ਤੁਹਾਡੇ ਨਾਲ ਲੈ ਆਇਓ ਫੋਰਸਾਂ ਕਰ ਲਿਓ ਲਾਠੀ ਚਾਰਜ ਪਾੜ ਦਿਓ ਮੱਥੇ ਕੋਈ ਰੋਲਾ ਨਹੀਂ ਹੈ ਤੁਸੀਂ ਸਾਨੂੰ ਆਗੂ ਰਹਿਤ ਕਰਨਾ ਚਾਹੁੰਦੇ ਹੋ ਤੁਸੀਂ ਔਰਤਾਂ ਨੂੰ ਦੱਸਣਾ ਚਾਹੁੰਦੇ ਹੋ ਕਿ ਹਰਿੰਦਰ ਬਿੰਦੂ ਨੂੰ ਅਸੀਂ ਜਣੀ ਜੇਲ੍ਹ ਚ ਸੁਟਤਾ ਉਹਦੀ ਕੁੱਟਮਾਰ ਕਰਦੀ ਹੈ ਸ਼ਾਇਦ ਇਹਨਾਂ ਦੇ ਹੌਸਲੇ ਜਿਹੜੇ ਉਹ ਡਿੱਗ ਪੈਣਗੇ ਤੇਰਾ ਪਹਿਲੀ ਟਰਮ ਹੈ ਭਗਵੰਤ ਮਾਨਾ ਤੂੰ ਵੀ ਵਰਤਨਾ ਕੋਈ ਰੋਲਾ ਨਹੀਂ ਹੈ ਇਸ ਕਰਕੇ ਸਾਡੀ ਉਹ ਸੰਤਰਾਮ ਅਦਾਸੀ ਦੀਆਂ ਉਹ ਸਤਰਾ ਮੰਗ ਸਾਡੀ ਇੰਨੀ ਲੰਮੀ ਕਤਾਰਾ ਕਿ ਤੇਰੀ ਪੁੱਸ ਤੋਂ ਮਾਰਿਆ ਨਹੀਂ ਮੁੱਕਦੇ ਅਸੀਂ ਬੰਦ-ਬੰਦ ਕਟਵਾਉਣ ਵਾਲਿਆਂ ਦੇ ਵਾਰਸਾਂ ਅਸੀਂ ਚਰਖੜੀਆਂ ਤੇ ਚੜਨ ਵਾਲਿਆਂ ਦੇ ਵਾਰਸਾਂ ਅਸੀਂ ਜਾਣੀ ਪੁੱਠੇ ਟੰਗੇ ਆ ਤੁਸੀਂ ਅਸੀਂ ਪੁੱਠੀਆਂ ਖੱਲਾ ਲੰਬਾਉਣ ਵਾਲਿਆਂ ਦੇ ਵਾਰਸ ਆ ਇਸ ਕਰਕੇ ਤੁਸੀਂ ਕੰਤਾਰ ਸਿਆਂ ਉਹਨਾਂ ਦੇ ਵਾਰਸ ਨਹੀਂ ਹੋ ਤੁਸੀਂ ਸਿਰਫ ਤੇ ਸਿਰਫ ਟਾਂਗ ਰਚਿਆ ਹੋਇਆ ਹੈ ਇਸ ਕਰਕੇ ਤੁਸੀਂ ਜਾਨੀ ਸੂਬੇ ਸਰਹੰਗ ਤੋਂ ਲੈ ਕੇ ਅਮਾਨੀਆਂ ਤੇ ਅੰਡਾਨੀਆਂ ਤੱਕ ਤੁਸੀਂ ਉਹਨਾਂ ਦੇ ਵਾਰਸ ਹੋ ਉਹਨਾਂ ਦੇ ਕੌਲੀ ਜੱਟੋਂ ਉਹਨਾਂ ਦੀਆਂ ਝੂਠੀਆਂ ਪਤਰਾ ਚੱਟਣ ਵਾਲਿਓ ਇਸ ਕਰਕੇ ਅਮਰੀਕਾ ਤੋਂ ਆਏ ਹੋ ਸੁਨੇਹੇ ਨੂੰ ਲਾਗੂ ਕਰਨ ਵਾਸਤੇ ਜਿਹੜੀ ਤੁਸੀਂ ਆਪਣੀਆਂ ਫੋਰਸਾਂ ਚਾੜਦੇ ਹੋ ਸਾਡੇ ਤੇ ਤੁਸੀਂ ਆਪਣੀਆਂ ਪੁਲਸਾਂ ਚਾੜਦੇ ਹੋ ਦੇ ਤੇ ਤੁਸੀਂ ਛਾਪੇ ਮਾਰਦੇ ਹੋ ਘਰਾਂ ਦੇ ਅੰਦਰ ਤੁਸੀਂ ਸਿੱਧੇ ਮੱਥੇ ਟੱਕਰ ਨਹੀਂ ਸਕਦੇ ਤੁਸੀਂ ਸਾਡੇ ਨਾਲ ਸਿੱਧੇ ਮੱਥੇ ਗੱਲ ਨਹੀਂ ਕਰ ਸਕਦੇ ਤੁਹਾਡੇ ਕੋਲ ਕੋਈ ਦਲੀਲ ਨਹੀਂ ਹੈ ਲੋਕਾਂ ਦੇ ਵਿੱਚ ਖੜਨ ਵਾਸਤੇ ਤੇ ਅੱਜ ਚੌਕੇ ਸਕੂਲ ਦੇ ਉਸ ਜਾਣੀ ਠੇਕੇਦਾਰ ਨੂੰ ਉਸ ਲਟੇਰੇ ਨੂੰ ਬਚਾਉਣ ਵਾਸਤੇ ਆ ਮਿੰਦਰ ਮਾਸਟਰ ਦਾ ਮੁੰਡਾ ਜਾਨੀ ਭਗਵੰਤਾ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ ਕਿ ਮੈਂ ਭਗਤ ਸਿੰਘ ਦਾ ਵਾਰਸ ਹੈ ਜਾਨੀ ਉਹ ਬਚਾਉਣ ਵਾਸਤੇ ਲੱਗਿਆ ਹੋਇਆ ਤੇ ਆ ਆਪਣੇ ਆਪ ਨੂੰ ਧਰਨਿਆਂ ਦਾ ਸ਼ਿੰਗਾਰ ਸਮਝਣ ਵਾਲਾ ਆ ਕਲਤਾਰਾ ਜਾਨੀ ਇਹਦੇ ਮੂਹ ਚ ਕੀੜੇ ਪੈ ਜਾਣ ਜੇ ਬੋਲਿਆ ਹੋਵੇ ਇਸ ਗੱਲ ਦੇ ਖਿਲਾਫ ਇਸ ਕਰਕੇ ਭਰਾਵੋ ਜਾਨੀ ਇੱਥੇ ਸਾਰੇ ਦਾ ਸਾਰਾ ਰਾਜ ਪ੍ਰਬੰਧ ਇਹ ਲਟੇਰਾ ਰਾਜ ਪ੍ਰਬੰਧ ਹੈ ਉਸ ਰਾਜ ਪ੍ਰਬੰਧ ਨੂੰ ਕਾਇਮ ਰੱਖਣ ਵਾਸਤੇ ਇੱਥੋਂ ਦੀਆਂ ਫੌਜਾਂ ਰੱਖੀਆਂ ਜਾਂਦੀਆਂ ਇਹ ਸੌਦੀਆਂ ਫੌਜਾਂ ਰੱਖੀਆਂ ਜਾਂਦੀਆਂ ਇੱਥੋਂ ਦੀ ਪੈਰਾ ਮਿਲਟਰੀ ਰੱਖੀ ਜਾਂਦੀ ਏ ਉਹ ਤੁਸੀਂ ਦੇਖਿਆ ਕਿ ਕਿਵੇਂ ਦੇਸ਼ ਦੇ ਅੰਦਰ ਜਣੀ ਜਲ ਜੰਗਲ ਤੇ ਜ਼ਮੀਨਾਂ ਨੂੰ ਲਟਾਉਣ ਵਾਸਤੇ ਜਣੀ ਉੱਥੇ ਫੋਰਸਾਂ ਲਾਈਆਂ ਜਾ ਰਹੀਆਂ ਲੋਕਾਂ ਦੀਆਂ ਧੀਆਂ ਪੈਣਾ ਨਾਲ ਉੱਥੇ ਗਲਾਤਕਾਰ ਕੀਤੇ ਜਾ ਰਹੇ ਹੈ ਨਜਾਇਜ਼ ਜਾਨੀ ਅੰਕਾਊਂਟਰ ਕੀਤੇ ਜਾ ਰਹੇ ਹੈ ਇਹੀ ਆਧਾਰ ਇੱਥੇ ਭਗਵੰਤ ਮਾਨ ਕਲਤਾਰੇ ਹੁਣੀ ਜਾਨੀ ਇਹ ਸਿਰਜਣਾ ਚਾਹੁੰਦੇ ਐ ਇਸ ਕਿਸਮ ਦਾ ਹਜ਼ਾਰਾਂ ਦੇ ਹਿਸਾਬ ਨਾਲ ਜਾਂਦਾ ਤੇ ਦੂਜੇ ਪਾਸੇ ਭਰਾਵੋ ਜਦੋਂ ਤਨਖਾਹਾਂ ਦੇਣੀਆਂ ਉਹ ਜਾਨੀ 5-7000 ਰੁਪਿਆ ਉਹ ਪੈਸੇ ਉਹਨਾਂ ਦੇ ਖਾਤਿਆਂ 'ਚ ਪਾ ਕੇ ਉਹ ਪੈਸੇ ਵਾਪਸ ਲੈ ਲੈ ਜਾਂਦੇ ਆ ਉਸ ਠੇਕੇਦਾਰ ਵੱਲੋਂ ਤੁਸੀਂ ਦੇਖਿਆ ਕਿ ਜਿਹੜੀਆਂ ਸਰਕਾਰਾਂ ਉਹ ਇਸ ਤਰ੍ਹਾਂ ਦੇ ਠੇਕੇਦਾਰ ਇਸ ਤਰ੍ਹਾਂ ਦੇ ਗੁੰਡੇ ਪਾਲਦੀਆਂ ਤੇ ਆਪਾਂ ਦੇਖਿਆ ਜਦੋਂ ਇੱਥੇ ਪੱਕੇ ਦੇ ਅੰਦਰ ਜਿਹੜੀ ਇਸੇ ਤਰ੍ਹਾਂ ਇੱਕ ਲੜਾਈ ਚੱਲੀ ਆ ਦਾਰਸ਼ ਸਕੂਲ ਦੇ ਉਸ ਠੇਕੇਦਾਰ ਦੇ ਖਿਲਾਫ ਉਸ ਪ੍ਰਬੰਧਕ ਦੇ ਖਿਲਾਫ ਜਿਹੜਾ ਔਰਤਾਂ ਦਾ ਸਰੀਰਕ ਸ਼ੋਸ਼ਣ ਤੱਕ ਕਰਦਾ ਸੀ ਜਿਹੜਾ ਉਹਨਾਂ ਦੇ ਸਰੀਰ ਨੂੰ ਛੇੜ-ਛਾੜ ਕਰਦਾ ਸੀ ਜਿਹੜੀ ਉਹਨੂੰ ਬਚਾਉਣ ਵਾਸਤੇ ਉਸ ਟਾਈਮ ਜਿਹੜੀ ਕਾਲੀ ਦਲ ਸਰਕਾਰ ਲੱਗੀ ਹੋਈ ਸੀ ਇਹੀ ਕਰਨਾ ਚਾਹੁੰਦੇ ਕਿਥੇ ਪੁਲਸ ਰਾਜ ਪੈਦਾ ਹੋਵੇ ਇੱਥੇ ਜੱਥੇਬੰਦੀਆਂ ਜਿਹੜੀ ਜਣੀ ਹੁਣ ਜਿਹੜੀ ਜਗ੍ਹਾ ਦੇ ਉੱਤੇ ਇਹ ਲਹਿਰ ਜਾ ਰਹੀ ਹੈ ਵਿਦਿਆਰਥੀ ਸੜਕਾਂ ਤੇ ਹੈ ਕਿ ਸਾਡੀਆਂ ਫੀਸਾਂ ਦਾ ਮਾਮਲਾ ਹੈ ਸਾਡੇ ਕਾਲਜ ਵਿੱਚ ਜਾ ਰਹੇ ਹੈ ਸਾਡੇ ਸਕੂਲ ਬੰਦ ਹੋ ਰਹੇ ਹੈ ਪੜ੍ਹੇ ਲਿਖੇ ਨੌਜਵਾਨ ਇਸ ਵਾਸਤੇ ਸੜਕਾਂ ਤੇ ਹੈ ਕਿ ਸਾਨੂੰ ਰਜਗਾਰ ਨਹੀਂ ਦਿੱਤਾ ਜਾ ਰਿਹਾ ਠੇਕੇ ਪ੍ਰਬੰਧ ਦੇ ਅੰਦਰ ਉਹ ਠੇਕਾ ਕੰਮ ਇਸ ਗੱਲ ਤੇ ਹੈ ਕਿ ਸਾਨੂੰ ਪੱਕਾ ਰਜਗਾਰ ਦੋ ਸਾਨੂੰ ਸਰਕਾਰੀ ਖਜ਼ਾਨੇ ਚ ਰੱਖੋ ਜਣੀ ਇਸ ਕਰਕੇ ਜਿਹੜੇ ਕਿਸਾਨ ਉਹ ਆਪਣੀਆਂ ਜ਼ਮੀਨਾਂ ਬਚਾਉਣ ਵਾਸਤੇ ਆਪਣੀਆਂ ਫਸਲਾਂ ਬਚਾਉਣ ਵਾਸਤੇ ਆਪਣੇ ਨੌਜਵਾਨ ਧੀਆ ਪੁੱਤਾਂ ਨੂੰ ਉਸ ਨਸੇ ਦੇ ਜਣੀ ਦਲਦਲ ਚੋਂ ਕੱਢਣ ਵਾਸਤੇ ਲੜ ਰਹੇ ਹੈ ਤੇ ਮਜ਼ਦੂਰ ਇਸ ਵਾਸਤੇ ਲੜ ਰਹੇ ਆ ਕਿ ਇੱਥੇ ਜ਼ਮੀਨਾਂ ਦੀ ਕਹਾਣੀ ਵੰਡਾ ਜੜੀ ਉਹ ਬਰਾਬਰ ਹੋਵੇ ਸਾਡੇ ਜਵਾਨਾਂ ਨੂੰ ਪੜ੍ਹਾਈ ਹੋਵੇ ਸਾਡੇ ਜਿਹੜੇ ਵਿੜਾਪੇ ਦੇ ਵਿੱਚ ਜਾ ਰਹੇ ਹੈ ਸਾਡੇ ਉਸ ਬਜ਼ੁਰਗਾਂ ਨੂੰ ਜਿਹੜੀ ਉਹਨਾਂ ਵਾਸਤੇ ਪੈਨਸ਼ਨਾਂ ਦਾ ਜਿਹੜੀ 5000 ਰੁਪਿਆ ਘੱਟੋ-ਘੱਟ ਪੈਨਸ਼ਨ ਦਾ ਪ੍ਰਬੰਧ ਕੀਤਾ ਜਾਵੇ। ਬੇਕਰ ਇੱਥੇ ਲੋੜਵੰਦਾਂ ਨੂੰ ਪਲਾਟ ਦਿੱਤੇ ਜਾਣ। ਜਿਹੜੀ ਤੁਸੀਂ ਮਹਗਾਈ ਨੂੰ ਸਿਰੇ ਤੇ ਲੈ ਗਏ ਹੋ ਇਸ ਕਰਕੇ ਕਿਸੇ ਕੋਲੇ ਮਕਾਨ ਬਣਾਉਣ ਦੀ ਹਾਲਤ ਨਹੀਂ ਹੈ। ਉਹਨਾਂ ਵਾਸਤੇ ਮਕਾਨ ਬਣਾਉਣ ਵਾਸਤੇ ਗਰੰਟੀਆਂ ਦਿੱਤੀਆਂ ਜਾਣ। ਜਿਹੜੀ ਛੋਟੇ ਦੁਕਾਨਦਾਰ ਲੜ ਰਹੇ ਆ ਕਿ ਸਾਡਾ ਜ਼ਿਆਦਾ ਹੋ ਰਿਹਾ। ਇੱਥੇ ਵੱਡੇ ਮਾਲ ਆ ਰਹੇ ਆ। ਵੱਡੇ ਵਾਲ ਮਾਲ ਟਾ ਰਹੇ ਆ। ਇੱਥੇ ਈਜ਼ੀ ਦੇ ਆ ਰਹੇ ਆ। ਜਿਹੜੀ ਇਸ ਕਰਕੇ ਰੇੜੀ ਫੜੀ ਤੋਂ ਲੈ ਕੇ ਜਾਨੀ ਕਿਸਾਨ ਤੇ ਉਹ ਸਾਰਾ ਤਮਕਾ ਜਦੋਂ ਸੜਕਾਂ ਦੇ ਉੱਤੇ ਜਦੋਂ ਫਸਲਾਂ ਤੋਂ ਲੈ ਕੇ ਜਾਨੀ ਖੇਤ ਤੋਂ ਲੈ ਕੇ ਪੇਟ ਤੱਕ ਦੀ ਲੜਾਈ ਛਿੜੀ ਹੋਈ ਹੈ ਤੇ ਉਸ ਟਾਈਮ ਜਾਨੀ ਫਿਰ ਕੋਈ ਗੱਲ ਹੈ ਇੱਥੇ ਪੁਲਿਸਾਂ ਦੇ ਜ਼ੋਰ ਇੱਥੇ ਫੌਜਾਂ ਦੇ ਜ਼ੋਰ ਜਾਨੀ ਲੋਕਾਂ ਦਾ ਲਾਦੂ ਕੱਢਿਆ ਜਾ ਸਕੇ ਲੋਕਾਂ ਦੀਆਂ ਢੂਈਆਂ ਕੁੱਟੀਆਂ ਜਾ ਸਕਣ ਲੋਕਾਂ ਨੂੰ ਬੱਦੂ ਬਣਾਇਆ ਜਾ ਸਕੇ ਇਸ ਗੱਲ ਦੇ ਉੱਤੇ ਚੱਲ ਰਿਹਾ ਕਰਤਾਰ ਕਸੰਧਵਾ ਵਰਗੇ ਇਸ ਗੱਲ ਦੇ ਉੱਤੇ ਚੱਲ ਰਹੀ ਐਥੋਂ ਦੀ ਭਗਵੰਤ ਮਾਨ ਸਰਕਾਰ ਇਸੇ ਗੱਲ ਦੇ ਵਿੱਚੋਂ ਹੀ ਹੋਇਆ ਕਿ ਜਦੋਂ ਤੁਸੀਂ ਚੌਕੇ ਦੇ ਵਿੱਚ ਮਾਸਟਰਾਂ ਦੀ ਹਮੈਤ ਤੇ ਜਾਂਦੇ ਹੋ ਇਸ ਕਰਕੇ ਜਿਹੜੀ ਉਹ ਅਦੰਤ ਜਿੱਥੇ ਬੰਦਿਆਂ ਨੂੰ ਸਭ ਕੁਝ ਸਿਖਾਉਂਦੇ ਹੋਏ ਅਗਰਾਹ ਜਿੱਥੇ ਬੰਦੀ ਨੂੰ ਸਭ ਕੁਝ ਸਿਖਾਇਆ ਜਾ ਰਿਹਾ ਕਿ ਤੁਸੀਂ ਹਰੇਕ ਦੱਬੇ ਕੁਦਲੇ ਦੇ ਨਾਲ ਖੜਦੇ ਹੋ ਤੁਸੀਂ ਹਰੇਕ ਜਿਹੜੀ ਪੀੜਤ ਦੇ ਨਾਲ ਖੜਦੇ ਹੋ ਕਦੇ ਤੁਸੀਂ ਮਜ਼ਦੂਰਾਂ ਨਾਲ ਜਾ ਜਾ ਖੜਦੇ ਹੋ ਕਦੇ ਤੁਸੀਂ ਠੇਕਾ ਕਾਮਿਆਂ ਨਾਲ ਜਾ ਖੜਦੇ ਹੋ ਕਦੇ ਤੁਸੀਂ ਵਿਧਿਆ ਚਿਆ ਨਾਲ ਜਾ ਖੜਦੇ ਹੋ ਇਸ ਕਰਕੇ ਤੁਸੀਂ ਉਹ ਸਾਂਝ ਨੂੰ ਪੱਕੀ ਕਰ ਰਹੇ ਹੋ ਉਹ ਜਮਾਤੀ ਸਾਂਝ ਆ ਜਿਹੜੀ ਉਹ ਸਾਂਝ ਨੂੰ ਹੋਰ ਚੰਗਾ ਬਣਾ ਰਹੇ ਹੋ ਤੇ ਤੁਹਾਨੂੰ ਸਭ ਕੁਝ ਸਿਖਾਉਣਿਆ ਪੁੱਛ ਰਹੀ ਇਸ ਕਰਕੇ ਜਿਹੜੀ ਹਰਿੰਦਰ ਕੌਰ ਬਿੰਦੂ ਜਿਹੜੀ ਸਾਡੀ ਔਰਤਾਂ ਦੀ ਆਗੂ ਹੈ ਇਸੇ ਤਰ੍ਹਾਂ ਜਿਹੜੀ ਹੋਰ ਔਰਤਾਂ ਨੂੰ ਜਿਹੜੀ ਇਸ ਤਰ੍ਹਾਂ ਲਾਈਵ ਕੁੱਟਿਆ ਗਿਆ ਹੈ ਐ ਸਭ ਕੁਝ ਸਿਖਾਉਣ ਵਕਤੇ ਜਿਵੇਂ ਕਾਮ ਮਾਰ ਕੇ ਟੰਗਣਾ ਹੁੰਦਾ ਜਾਨੀ ਐ ਸਿਖਾਉਣਾ ਹੁੰਦਾ ਕਿ ਫਿਰ ਆਈ ਹੋਊਗਾ ਤੇ ਦੂਜੇ ਪਾਸੇ ਆ ਕਲਪਾਰ ਸੰਧਵਾ ਤੈਨੂੰ ਦੱਸ ਦਿੰਨੇ ਆ ਕਿ ਤੁਸੀਂ ਇਹ ਦੇਖਿਆ ਹਾਲਾਤ ਕਿ ਕਦੇ ਪੁਲਿਸਾਂ ਤੇ ਫੌਜਾਂ ਦੇ ਜੋਰ ਜਾਨੀ ਰਾਜ ਨਹੀਂ ਕੀਤਾ ਜਾ ਸਕਦਾ ਆ ਤੁਹਾਡਾ ਰਾਸ਼ਟਰਪਤੀ ਵੀ ਇਹ ਤੁਸੀਂ ਲੋਕਾਂ ਤੋਂ ਖਵਾਉਂਗੇ ਕਿ ਕਹਨ ਨੂੰ ਇਹ ਕਹਿੰਦੇ ਨੇ ਕਿ ਰਾਸ਼ਟਰਪਤੀ ਬਹੁਤ ਚੰਗਾ ਸੀ ਜਾਨੀ ਇਹਦੀ ਪੁੱਗੀ ਨਹੀਂ ਹੈ 88 ਵੇਲੇ ਇਹਦੀ ਵੀ ਗੱਡੀ ਘੇਰ ਲਈ ਸੀ ਇਸ ਕਰਕੇ ਤੁਸੀਂ ਕਾਰਪੋਰੇਟ ਘਰਾਣਿਆਂ ਦੀ ਉਹ ਚੱਕਰੀ ਕਰਕੇ ਉਹਦੇ ਲੈਨੇ ਹੋ ਇਹੀ ਉਹਦਾ ਤੂੰ ਵੀ ਲਿਆ ਹੈਗਾ ਇਸ ਕਰਕੇ ਤੁਸੀਂ ਕਾਰਪੋਰੇਟ ਘਰਾਣਿਆਂ ਦੇ ਜਾਨੀ ਕੌਲੀ ਚੱਟ ਬਣੇ ਹੋਇਓ ਇਹਦੇ ਵਾਸਤੇ ਤੁਸੀਂ ਜੋ ਸਭ ਕੁ ਸਾਨੂੰ ਸਿਖਾਇਆ ਜਾ ਰਿਹਾ ਜੋ ਸਾਕ ਜਾਨੀ ਇੱਥੇ ਲੋਕਾਂ ਨੂੰ ਸਿਖਾਇਆ ਜਾ ਰਿਹਾ ਤੇ ਦੂਜੇ ਪਾਸੇ ਤੁਸੀਂ ਇਹ ਗੱਲ ਧਿਆਨ ਚ ਰੱਖ ਲਓ ਕੰਧ ਤੇ ਲਿਖਿਆ ਪੜ੍ਹ ਲਓ ਕਿ ਭਰਾਵੋ 35 ਕਰੋੜ ਦੀ ਆਬਾਦੀ ਸੀ ਹਿੰਦੁਸਤਾਨ ਦੀ ਜਦੋਂ ਅਗਰੇਜ਼ਾਂ ਨੂੰ ਕਰਨ ਵਾਸਤੇ ਲੋਕਾਂ ਨੇ ਕੌਣ ਚਲਾਇਆ ਹੈ 1857 ਦਾ ਗਦਰ ਹੋਇਆ ਹੈ ਜਣੀ ਉਸ ਤੋਂ ਬਾਅਦ ਲਗਾਤਾਰ ਲੋਕਾਂ ਨੇ ਉਹਨਾਂ ਦੀ ਕਬਰ ਪੱਟੀ ਹੈ ਉਹਨਾਂ ਨੂੰ ਪੁਜਾਇਆ ਇੱਥੋਂ ਤੇ ਉਹਨਾਂ ਕੋਲੇ ਫੌਜਾਂ ਬਹੁਤ ਸੀ ਉਹਨਾਂ ਕੋਲੇ ਪੁਲਸਾਂ ਬਹੁਤ ਸੀ ਉਹਨਾਂ ਦਾ ਸੂਰਜ ਦੁਨੀਆ ਤੇ ਛਿਪਦਾ ਨਹੀਂ ਸੀ ਇਸ ਕਰਕੇ ਤੁਹਾਡਾ ਸੂਰਜ ਜਣੀ 75 ਸਾਲ ਲੈਂਦਾ ਸੂਰਜ ਤਾਂ 75 ਸਾਲ ਕੱਟ ਗਿਆ ਤੁਹਾਡਾ ਤਾਂ ਜਣੀ 5 ਸਾਲਾਂ ਦੇ ਆਦਮ ਚਾਲੇ ਅਬਦਦਾ ਦਿਖਦਾ ਸਾਨੂੰ ਇਸ ਕਰਕੇ ਤੁਹਾਡੇ ਤੋਂ ਕੋਈ ਵਰਗ ਖੁਸ਼ੀ ਨਹੀਂ ਹੈ ਤੇ ਜ਼ਬਰ ਦੇ ਜੋਰ ਕਿਸੇ ਲਹਿਰ ਨੂੰ ਦਬਾਇਆ ਨਹੀਂ ਜਾ ਸਕਦਾ ਜ਼ਬਰ ਦੇ ਜੋਰ ਜਿਹੜੀ ਇੱਥੇ ਲੜਦੇ ਹੋਏ ਲੋਕਾਂ ਨੂੰ ਦਬਾਇਆ ਨਹੀਂ ਜਾ ਸਕਦਾ ਸਾਨੂੰ ਪਤਾ ਹੈ ਕਿ ਇਥੇ ਅੰਡੇਮਾਨ ਜਾਨੀ ਕਾਲੇ ਪਾਣੀਆਂ ਦੀਆਂ ਜੇਲਾਂ ਵੀ ਕੱਟੀਆਂ ਸਾਡੇ ਉਹਨਾਂ ਬਜ਼ੁਰਗ ਬਾਪੂਆਂ ਨੇ ਉਹਨਾਂ ਨੇ ਜਾਨੀ ਐਸ ਤਰ੍ਹਾਂ ਦੀਆਂ ਜੇਲਾਂ ਕੱਟੀਆਂ ਕਿ ਅੰਡੇ ਦੀ ਸ਼ੇਪ ਦੇ ਵਿੱਚ ਜਾਨੀ ਉਹਨਾਂ ਨੂੰ ਪਿੰਜਰੇ ਦੇ ਵਿੱਚ ਤਾੜਿਆ ਜਾਂਦਾ ਉਹਨਾਂ ਦੇ ਸਰੀਰ ਕੁੱਬੇ ਹੋ ਗਏ ਜਦੋਂ ਜੇਲ੍ਹ ਤੋਂ ਬਾਹਰ ਕੱਢਦੇ ਤੇ ਫਿਰ ਉਹ ਮਰਦਾਬਾਦ ਦੇ ਨਾਰੇ ਲਾਉਣ ਲੱਗ ਜਾਂਦੇ ਅਸੀਂ ਉਹਨਾਂ ਦੇ ਵਾਰਸ ਅਸੀਂ ਸੂਬੇ ਸਰਹੰਗ ਦੇ ਵਾਰਸ ਇਸ ਕਰਕੇ ਉਹੀ ਸੂਬੇ ਸਰਹੰਦ ਦੇ ਵਾਰਸਾ ਜਿਨੇ ਇੱਥੇ ਜਣੀ ਅਸੀਂ ਇੱਥੇ ਬੰਦਾ ਸਿੰਘ ਬਹਾਦਰ ਦੇ ਵਾਰਸਾ ਸੂਬੇ ਸਰਹੰਦ ਨੂੰ ਜਿਨੇ ਨੱਕ ਚ ਨਕੇਲ ਪਾ ਕੇ ਗਲੀਆਂ ਚ ਕਮਾਇਆ ਸੀ ਇਸ ਕਰਕੇ ਤੂੰ ਜਿਵੇਂ ਹਾਲਾਤ ਬਣਾਉਣਾ ਸਾਨੂੰ ਤੂੰ ਸੂਬੇ ਸਰਹੰਦ ਦਾ ਵਾਰਸ ਲੱਗਦਾ ਹੈ ਇਸ ਕਰਕੇ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਵਾਰਸਾਂ ਅਸੀਂ ਉਹਨਾਂ ਕਰਤਾਰ ਸਰਾਬਿਆਂ ਦੇ ਵਾਰਸਾਂ ਇਸ ਵਕਤ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਹਾਡੀ ਇਹੀ ਹਾਲਤ ਹੋਣੀ ਆ ਕਿ ਜ਼ਬਰ ਨਕਾਮੀ ਹੋਰ ਜ਼ਬਰ ਜਦੋਂ ਤੀਕਨਾ ਮਿਲੇ ਕਬਰ ਹਰ ਜ਼ਬਰ ਦੀ ਇਹੋ ਕਹਾਣੀ ਕਰਨਾ ਜ਼ਬਰ ਤੇ ਮੂੰਹ ਦੀ ਖਾਣੀ ਇਹੀ ਹਾਲਤ ਤੁਹਾਡੇ ਨਾਲ ਹੋਣੀ ਆ ਤੁਸੀਂ 2027 ਆਉਣ ਦਿਓ 2027 ਤੋਂ ਪਹਿਲਾਂ ਦਾ ਤੁਹਾਨੂੰ ਉਹ 10 ਦਿਨਿਆਂ ਕਿ 2014 ਚਿੱਤੇ ਕਰ ਲੋ ਆ ਤੁਹਾਡੇ ਪਿੰਡ ਦਾ ਕੰਤਾਰ ਸੰਧਵਾ ਮਿੰਤਾ ਕਰਦਾ ਸੀ ਨੰਗਲ ਦੇ ਵਿੱਚ ਸਾਡੀਆਂ ਕਿ ਸਾਨੂੰ 5 ਮਿੰਟ ਹੀ ਬੋਲ ਲੈਂਦਿਓ ਸਾਨੂੰ 5 ਮਿੰਟ ਵਾਸਤੇ ਸਟੇਜ ਲਾ ਲੈੰਦਿਓ ਜਾਨੀ ਪਿੰਡ ਨੰਗਲ ਦੇ ਵਿੱਚ ਮਜ਼ਦੂਰਾ ਤੇ ਕਿਸਾਨਾਂ ਨੇ ਜਾਨੀ ਸਟੇਜ ਨਹੀਂ ਲਾਉਣ ਦਿੱਤੀ ਸੀ ਤੁਹਾਡਾ ਡੀਐਸਪੀ ਆਇਆ ਸੀ ਤੁਹਾਡੀ ਫੋਰਸ ਪੂਰੀ ਨਹੀਂ ਪੂਰੀ ਆਈ ਸੀ ਕਹਿੰਦੇ ਸੀ ਕਿ ਪਰਚੇ ਪਾ ਦਾਂਗੇ ਅਸੀਂ ਕਿਹਾ ਸੀ ਗੋਲੀ ਮਾਰ ਦੋ ਪਰ ਇਹਨਾਂ ਦੇ ਸਟੇਜ 'ਤੇ ਲੱਗਣ ਦੇਣੀ ਤੇਰੇ ਘਰ ਦੇ ਸਾਹਮਣੇ ਕਹਿ ਕੇ ਚੱਲਿਆਂ ਤੁਹਾਡੇ ਜਿਹੋ ਜਿਹੇ ਹਾਲਾਤ ਹੈ ਤੁਹਾਡਾ ਪਿੰਡਾਂ ਦੇ ਵਿੱਚ ਚੋਣਾ ਦੁੱਬਰ ਦੁੱਬਰ ਕਰਦਾਂਗੇ ਤੁਹਾਡੇ ਪੈਰਾਂ ਥੱਲੇ ਅੱਗ ਬਚਾਦਾਂਗੇ ਇਸ ਕਰਕੇ ਫੈਸਲਾ ਤੁਹਾਡੇ ਹੱਥ ਹੈ ਕਿ ਤੁਸੀਂ ਗੇਮ ਆਪਣੇ ਪਾਲੇ 'ਚ ਰੱਖਣੀ ਹੈ ਜਾਂ ਕਿਧਰ ਨੂੰ ਸੁਟਣੀ ਹੈ ਇਸ ਕਰਕੇ ਜਣੀ ਆ ਫੌਰੀ ਪ੍ਰੋਗਰਾਮ ਦਿੱਤਾ ਹੈ ਅਸੀਂ ਪੰਜਾਬ ਖੇਤ ਮਜ਼ਦੂਰ ਜੂਨੀਅਨ ਵੱਲੋਂ ਭਾਰਤੀ ਕਿਸਾਨ ਜੂਨੀਅਨ ਦੇ ਉੱਤੇ ਆਗਰਾਹ ਹਨ ਜਣੀ ਇਸ ਦਾ ਵਿਸ਼ਵਾਸ ਦਿਵਾਉਣੇ ਆ ਕਿ ਜਿਹੋ ਜਿਹੇ ਪ੍ਰੋਗਰਾਮ ਦੇਵੋਗੇ ਜਿੱਥੇ ਪ੍ਰੋਗਰਾਮ ਦੇਵੋਗੇ ਜਣੀ ਆਪਦੀ ਹਰ ਗੱਲ ਨੂੰ ਛੱਡ ਕੇ ਹਰ ਗੱਲ ਤੇ ਕੱਟ ਲਾ ਕੇ ਇੱਥੇ ਆਵਾਂਗੇ ਜਿਹੜੇ ਮਾਸਟਰ ਲੜ ਰਹੇ ਐ ਉਹਨਾਂ ਨੂੰ ਰਿਹਾ ਨਹੀਂ ਕਰਦੇ ਇਹ ਜੰਗ ਜਾਰੀ ਰਹਿਣੀ ਆ ਜੇ ਤੂੰ ਆਹ ਜੰਗ ਮਕਾਲੇਗਾ ਫਿਰ ਕੋਈ ਹੋਰ ਛੇੜ ਪੈਣੀ ਆ ਇਸ ਕਰਕੇ ਦੇਖਿਆ ਸੀ ਕਦੇ ਬਾਦਲ ਕਹਨੇ ਜਣੀ ਸਾਡੇ ਤਰ੍ਹਾਂ ਦਾ ਦਰਜਣਾ ਆਗੂ ਜਦੋਂ ਜੇਲਾਂ ਚ ਸੁਟੇ ਸੀ ਤੇ ਉਸ ਟਾਈਮ ਜਣੀ ਥੱਲੀਆਂ ਟੀਮਾਂ ਨੇ ਮੋਰਚਾ ਸੰਭਾਲਿਆ ਸੀ ਤੇ ਪੂਰੇ ਦੀ ਪੂਰੀ ਸੂਬਾ ਟੀਮ ਉਹ ਬਾਹਰ ਲੈ ਕੇ ਆਂਦੀ ਸੀ ਇਹੀ ਮੂਹ ਥੋਡੀ ਹੱਕ ਤੇ ਦਲਾਂਗੇ ਉਹ ਟੀਮ ਵੀ ਬਾਹਰ ਆਊਗੀ ਤੁਹਾਨੂੰ ਥੁੱਕ ਕੇ ਚਤਨਾ ਪੈਣਾ ਤੁਹਾਨੂੰ ਇਹ ਮੰਨਣਾ ਪੈਣਾ ਕਿ ਅਸੀਂ ਲੋਕਾਂ ਦੇ ਦੋਸ਼ੀਆਂ ਅਸੀਂ ਸਾਨੂੰ ਇਹ ਮੰਨਣਾ ਪੈਣਾ ਕਿ ਅਸੀਂ ਲੋਕਾਂ ਦੇ ਹਾਮੀ ਹਾਂ ਤੁਹਾਨੂੰ ਇਹ ਮੰਨਣਾ ਪੈਣਾ ਕਿ ਤੁਸੀਂ ਕਾਰਪੋਰੇਟ ਘਰਾਣਿਆਂ ਦੀਆਂ ਉਹ ਨੀਤੀਆਂ ਲਾਗੂ ਕਰਨ ਵਾਸਤੇ ਪੁਲਸਾਂ ਤੇ ਫੌਜਾਂ ਝਾੜ ਦਿਓ ਸਾਨੂੰ ਇਹ ਮੰਨਣਾ ਪੈਣਾ ਕਿ ਅਸੀਂ ਭਗਤ ਸਿੰਘ ਦੇ ਵਾਰਸਾਂ ਅਸੀਂ ਇਨ੍ਹਾਂ ਲੋਕਾਂ ਦੇ ਹੱਕ ਤੇ ਹਕੂਕ ਬਚਾਉਣ ਵਾਸਤੇ ਆ ਸੜਕਾਂ ਤੇ ਆਓ ਆ ਤੁਹਾਡੇ ਘਰ ਆ ਕੇ ਆਉਣਿਆ ਤੁਹਾਨੂੰ ਸੁਣਾ ਕੇ ਜਾਣਿਆ ਇਸ ਵਾਸਤੇ ਅਸੀਂ ਉਹ ਤੇਰੀਆਂ ਦੰਦੀਆਂ ਕੱਢਦੇ ਦੀ ਫੋਟੋ ਆ ਜਿਹੜੀ ਜਦੋਂ ਤੂੰ ਕੁਰਸੀ ਤੇ ਬੈਠਾ ਸੀ ਜੇ ਤੂੰ ਅੱਜ ਸਾਡੇ ਸਾਹਮਣੇ ਬੈਠਾ ਹੁੰਦਾ ਤੇ ਸ਼ੈਤਨ ਉਸੀ ਕੁਰਸੀ ਤੋਂ ਉਠਾ ਸਕਦੇ ਸੀਗੇ ਭਾਵੇਂ ਸਾਡੇ ਤੇ ਲਾਠੀ ਚਾਰਜੀ ਹੋ ਜਾਂਦਾ ਇਸ ਵਾਸਤੇ ਡਰਾਮੇ ਆ ਜਿਹੜੇ ਇਹ ਬਹੁਤਾਚਾਰ ਨਹੀਂ ਚਾਹੁੰਦੇ ਹੁੰਦੇ ਇਸ ਕਰਕੇ ਜਾਨੀ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤੀ ਕਿਸਾਨ ਜੁਨੀਏਨਕਤਾ ਅਗਰਾਹਾ ਜੋ ਵੀ ਫੈਸਲਾ ਕਰੂਗੀ ਅਸੀਂ ਪੰਜਾਬ ਖੇਤ ਮਜ਼ਦੂਰ ਜੁਨੀਨ ਵੱਲੋਂ ਆਪਣੇ ਵੇਤਨਸਾਰ ਅਸੀਂ ਇਸ ਜਥੇਬੰਦੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਤੁਹਾਡਾ ਸਾਰਿਆਂ ਦਾ ਬਹੁਤ ਰਿਸ਼ਾਸ਼ਣ ਮਰਦਾਬਾਦ ਮਰਦਾਬਾਦ ਆਓ ਸਭ ਵਕ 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 ਕੋ ਪਹੁੰਚੇ ਅੱਜ ਦੇ ਫੌਰੀ ਐਕਸ਼ਨ ਤੇ ਪਹੁੰਚੇ ਸਾਰੇ ਭਾਰਤੀ ਕਿਸਾਨ ਯੂਨੀਅਨ ਦੇ ਸਾਥੀ ਬਲਦੇਵ ਸਿੰਘ ਮੱਤਾ 5 ਮਿੰਟ ਲਈ ਵਿਚਾਰ ਸਾਂਝੇ ਕਰਨਗੇ ਆਓ ਜੀ ਬਲਦੇਵ ਪਤਾ ਜੀ